ਬੇਸਿਕ ਨੀਡ ਤੁਹਾਨੂੰ ਕੀ ਲੱਗਦੀ ਹੈ?
ਜੀ।
ਕਿਉਂਕਿ ਬਹੁਤ ਸਾਰੇ ਐਨਜੀਓਜ਼ ਐਸੇ ਨੇ ਜਿਹੜੇ help ਕਰਨਾ ਚਾਹੁੰਦੇ ਨੇ, ਸਾਡੇ ਤੱਕ ਵੀ ਸੰਪਰਕ ਕਰਦੇ ਨੇ ਕਿ ਭਾਜੀ ਸਾਨੂੰ ਦੱਸੋ ਕਿੱਥੇ ਮਦਦ ਦੀ ਦਰਕਾਰ ਹੈ ਔਰ ਕਿਸ ਤਰ੍ਹਾਂ ਦੀ ਮਦਦ ਦੀ ਦਰਕਾਰ ਹੈ।
ਜਿੱਥੋਂ ਅਸੀਂ ਆਏ ਆ ਉੱਥੇ ਬਿਲਕੁਲ ਕਨੈਕਸ਼ਨ ਟੁੱਟ ਚੁੱਕਿਆ, ਨਾ ਉੱਥੇ ਲਾਈਟ ਹੈ, ਨਾ ਉੱਥੇ ਮਤਲਬ ਸਮੱਗਰੀ ਪਹੁੰਚਣ ਦਾ ਕੋਈ ਸੋਰਸ ਸੀਗਾ। ਇੱਕ ਦੋ ਬੋਟ ਸੀਗੀਆਂ, ਉਹ ਮਤਲਬ ਐਨਫ ਨਹੀਂ ਸੀਗੀਆਂ।
ਓਹੋ।
ਫਿਰ ਅੱਜ ਦੋ ਹੋਰ ਉਹਨਾਂ ਨੂੰ ਮਿਲੀਆਂ, ਉਹ ਚਲੋ ਸਾਡੇ ਹਿੱਸੇ ਸੇਵਾ ਲੱਗੀ, ਪ੍ਰਮਾਤਮਾ, ਅਸੀਂ ਲੱਕੀ ਸਮਝਦੇ ਹਾਂ ਆਪਣੇ ਆਪ ਨੂੰ, ਹਨਾ।
ਹੂੰ ਹੂੰ
ਸੋ ਉਹ ਮੈਨੂੰ ਲੱਗਦਾ ਕਿ ਹੁਣ ਉਹ ਠੀਕ, ਉਹ ਜਿਹੜੇ 5-7 ਪਿੰਡ ਨੇ ਉਹ ਠੀਕ ਰਹਿਣਗੇ।
ਹੂੰ
ਤੇ ਬਾਕੀ ਜਿਵੇਂ ਕਹਿ ਲਓ ਕਿ ਤਰਪਾਲਾਂ ਹੋ ਗਈਆਂ, ਮੱਛਰਦਾਨੀਆਂ ਹੋ ਗਈਆਂ, ਡੀਜ਼ਲ ਹੋ ਗਿਆ, ਕਿਉਂਕਿ ਪਿੰਡਾਂ ਦੇ ਵਿੱਚ ਜਿਹਨਾਂ ਦੇ ਜਨਰੇਟਰ ਨੇ, ਉਹ ਜੇ ਜਨਰੇਟਰ ਮਤਲਬ ਤੇਲ ਨਹੀਂ ਹੋਏਗਾ ਤੇ ਚੱਲਣਗੇ ਕਿਵੇਂ?
ਹੂੰ ਹੂੰ ਜੀ
ਲਾਈਟ ਤਾਂ ਆਉਣੀ ਨਹੀਂ ਉਹਨੇ ਦਿਨ, ਹਨਾ।
ਹਾਂ, ਮੈਨੂੰ ਲੱਗਦਾ ਰਸਦ ਤੇ ਖਾਣ ਪੀਣ ਦਾ ਸਮਾਨ ਤਾਂ ਕਾਫੀ ਪਹੁੰਚ ਗਿਆ ਹੋਣਾ, ਨਹੀਂ? ਕਿਉਂਕਿ ਜ਼ਿਆਦਾ ਤੁਸੀਂ ਸਟੋਰ ਵੀ ਨਹੀਂ ਕਰ ਸਕਦੇ।
ਰਸਦ ਐਕਚੁਅਲੀ ਹਰੇਕ ਬੰਦਾ, ਹਾਂ ਜੀ, ਰਸਦ ਬਹੁਤ ਹੈ ਲੋਕਾਂ ਕੋਲ, ਔਰ ਰਸਦ ਲੋਕੀ ਆਪ ਵੀ ਕਹਿੰਦੇ ਆ ਯਾਰ ਰਸਦ ਘੱਟ ਭੇਜੋ ਸਾਡੇ ਕੋਲ, ਕਿਉਂਕਿ ਕੀ ਹੁੰਦਾ ਨਾ ਜੀ, ਦਾਣੇ ਹਰੇਕ ਘਰ ਚ ਹੁੰਦੇ ਆ, ਆਟਾ ਚਲੋ ਬੰਦਿਆਂ ਨੇ ਰੱਖਿਆ ਹੀ ਹੁੰਦਾ ਆਪਣਾ, ਜਦੋਂ ਜ਼ਰੂਰਤ ਪੈਂਦੀ ਹੈ ਲੋਕ ਮੰਗ ਲੈਂਦੇ ਆ।
ਹੂੰ ਹਾਂ। ਹੂੰ ਹੂੰ
ਬਟ ਫਿਰ ਵੀ ਚਲੋ ਉਸ 'ਚ ਰਾਸ਼ਨ ਦੀ ਵੀ ਜ਼ਰੂਰਤ ਹੈਗੀ ਆ ਨਾਲ ਨਾਲ। ਫਿਰ ਜਿਵੇਂ ਗੈਸ ਸਿਲੰਡਰ ਹੋ ਗਏ, ਜਿਹਨਾਂ ਪਿੰਡਾਂ 'ਚ ਪਾਣੀ ਆ ਉੱਥੇ ਬਾਲਣ ਜਿਹੜਾ ਆ ਉਹ ਮਤਲਬ ਕਹਿ ਲਓ ਵੀ ਕਿਵੇਂ ਬਾਲਣਗੇ, ਕਿਉਂਕਿ ਸਾਰੇ ਪਾਸੇ ਪਾਣੀ ਹੈ।
ਹੂੰ ਹੂੰ ਹਾਂ। ਹੂੰ ਗਿੱਲਾ ਹੋ ਚੁੱਕਾ। ਹੂੰ ਹਾਂ।
ਸੋ ਬਾਲਣ ਦੀ ਲੋੜ ਪੈਂਦੀ ਹੈ, ਗੈਸ ਸਿਲੰਡਰਾਂ ਦੀ।
ਹੂੰ
ਸੋ ਇਹ ਜਿਹੜੀਆਂ ਬੇਸਿਕ ਚੀਜ਼ਾਂ ਨੇ, ਇਹ ਮੈਂ ਅਪੀਲ ਕਰਾਂਗਾ ਤੁਹਾਡੇ ਚੈਨਲ ਦੇ ਥਰੂ ਕਿ ਵੀ ਇਹ ਵੀ ਪਹੁੰਚਦੀਆਂ ਹੋਣ ਜਿਹੜੇ ਜਿਹੜੇ ਪਿੰਡ ਮਾਰ ਹੇਠ ਨੇ।
ਹੂੰ ਹੂੰ ਹੂੰ।